ਆਮ ਆਦਮੀ ਪਾਰਟੀ ਵੱਲੋਂ ਐਨਓਸੀ ਦੇ ਖਤਮ ਕੀਤੇ ਜਾਣ ਤੇ ਸ਼ੇਰੇ ਪੰਜਾਬ ਆਗੂ ਨੇ ਕੀਤੀ ਪੰਜਾਬ ਸਰਕਾਰ ਦੀ ਸ਼ਲਾਘਾ।
ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਸ਼ੇਰੇ ਪੰਜਾਬ ਸਿੰਘ ਜੀ। ਸ਼ੇਰੇ ਪੰਜਾਬ ਜੀ, ਜੋ ਪੰਜਾਬ ਸਰਕਾਰ ਵੱਲੋਂ ਐਨਓਸੀ ਖਤਮ ਕੀਤੀ ਗਈ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸ਼ੇਰੇ ਪੰਜਾਬ ਸਿੰਘ, ਵਾਰਡ ਨੰਬਰ ਬਤਾਲੀ, ਹਲਕਾ ਦੱਖਣੀ, ਆਮ ਆਦਮੀ ਪਾਰਟੀ, ਹਲਕਾ ਦੱਖਣੀ, doctor M L A doctor Inderbir Singh Nijjar. ਅਸੀਂ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਜੋ ਜੋ ਗਰੰਟੀਆਂ ਦਿੱਤੀਆਂ ਸੀ, ਉਹ ਸਾਰੀਆਂ ਪੂਰੀਆਂ ਕੀਤੀਆਂ ਅਤੇ ਪੂਰੀਆਂ ਕਰ ਰਹੇ ਨੇ। ਐਨ ਓ ਸੀ ਵਾਲਾ ਜਿਹੜਾ ਮਸਲਾ ਤੁਸੀਂ ਗੱਲ ਕੀਤੀ ਹੁਣੇ, ਇਹ ਬਹੁਤ ਵੱਡਾ ਮਸਲਾ ਸੀ। ਆਮ ਜਨਤਾ, ਆਮ ਦੁਨੀਆ ਇਹ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀ। ਇਹ ਐਨ ਓ ਸੀ ਜਿਹੜੀ ਸਰਕਾਰ ਨੇ ਬੰਦ ਕਰਕੇ ਇਹ ਪੰਜਾਬ ਵਾਸੀਆਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ, ਬਹੁਤ ਵੱਡਾ ਗਿਫਟ ਦਿੱਤਾ।
ਜੋ ਪਿਛਲੇ ਮਹੀਨੇ ਜੋ ਪਿਛਲੇ ਕੁਛ ਮਹੀਨਿਆਂ ਤੋਂ ਜੋ ਲੋਕਾਂ ਦੇ ਰਾਸ਼ਨ ਕਾਰਡ ਜੋ ਰੱਦ ਹੋਏ ਸਨ, ਉਹ ਪੰਜਾਬ ਸਰਕਾਰ ਵੱਲੋਂ ਫਿਰ ਬਹਾਲ ਕਰ ਦਿੱਤੇ ਗਏ ਨੇ, ਉਹਦੇ ਬਾਰੇ ਕੀ ਕਹੋਗੇ?
ਹਾਂਜੀ, ਉਹ ਕਿਸੇ ਕਾਰਨ ਇਹ ਅਫਸਰਾਂ ਦੀ ਮੈਂ ਸਮਝਾਂ ਕਿ ਕੋਈ ਗਲਤੀ, ਕੋਈ ਅਣਗਹਿਲੀ ਇਹੋ ਜਿਹੀ ਹੋਈ ਹੋਊਗੀ ਕਿ ਜਿਹੜੇ ਆਮ ਲੋਕਾਂ ਦੇ ਰਾਸ਼ਨ ਕਾਰਡ ਬੰਦ ਹੋ ਗਏ। ਕਿ ਇਹ ਤਾਂ ਆਪ ਸਰਕਾਰ, ਇਹ ਲੋਕਾਂ ਦੀ ਸਰਕਾਰ ਵਾ, ਆਪ ਲੋਕਾਂ ਦੀ ਸਰਕਾਰ ਵਾ। ਇਹ ਜਿੱਥੇ ਇਹਨਾਂ ਲੋਕਾਂ ਨੂੰ ਲੋਕਾਂ ਨੂੰ ਕੋਈ ਇੰਨੀ ਸਰਕਾਰ ਦੇ ਰਹੀ ਆ, ਜਿਸ ਤਰ੍ਹਾਂ ਜ਼ੀਰੋ ਬਿੱਲ ਦਿੱਤੇ ਆ ਬੜੇ ਲੋਕਾਂ ਨੂੰ, ਹੋਰ ਵੀ ਬੜੀਆਂ ਬੜੀਆਂ, ਜਿਸ ਤਰ੍ਹਾਂ ਮੁਹੱਲਾ ਕਲੀਨਿਕ ਖੁੱਲ੍ਹੇ ਨੇ, ਬਹੁਤ ਸਹੂਲਤਾਂ ਦਿੱਤੀਆਂ ਵਾ। ਉਹ ਸਰਕਾਰ ਕਦੀ ਵੀ ਲੋਕਾਂ ਦੇ ਕਾਰਡ ਨਹੀਂ ਬੰਦ ਕਰ ਸਕਦੀ। ਜੇ ਕੋਈ ਪ੍ਰੋਬਲਮ ਹੋਈ ਸੀ ਕਿਸੇ ਕਾਰਨ, ਤਾਂ ਉਹ ਸਾਰੇ ਕਾਰਡ ਲੋਕਾਂ ਦੇ ਨੀਲੇ ਕਾਰਡ ਸ਼ੁਰੂ ਹੋ ਗਏ ਨੇ। ਉਹ ਮਾਨ ਸਰਕਾਰ ਨੇ ਵੀ ਬਿਆਨ ਦਿੱਤਾ ਵਾ।
ਜਿਹੜੀਆਂ ਇਹ ਭਲਾਈ ਸਕੀਮਾਂ ਨੇ, ਜਾਰੀ ਰਹਿਣਗੀਆਂ ਲਗਾਤਾਰ?
ਹਾਂਜੀ, ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਤੁਸੀਂ ਜਾਣਦੇ ਜੀ ਕਿ ਪਹਿਲੀਆਂ ਸਰਕਾਰਾਂ ਸਾਢੇ ਚਾਰ ਸਾਲ ਬਾਅਦ ਇਹ ਸਕੀਮਾਂ ਨੂੰ ਜਾਰੀ ਕਰਦੇ ਸੀ, ਕਹਿ ਸਰਕਾਰ ਬਣਨ ਤੋਂ ਪਹਿਲਾਂ ਦਿੰਦੇ ਸੀ ਬਿਆਨ ਅਤੇ ਪਰ ਕਰਦੇ ਸਿਰਫ ਛੇ ਮਹੀਨੇ ਰਹਿੰਦੇ ਸੀ ਅਤੇ ਫਿਰ ਕਰਦੀਆਂ ਹੁੰਦੀਆਂ ਸੀ। ਇਹ ਆਪ ਦੀ ਸਰਕਾਰ ਕਿ ਸਰਕਾਰ ਬਣਨ ਤੋਂ ਬਾਅਦ ਹੀ ਇੱਕ ਦੋ ਮਹੀਨਿਆਂ ਬਾਅਦ ਹੀ ਸਾਰੀਆਂ ਗਰੰਟੀਆਂ ਨਾਲ ਪੂਰੀਆਂ ਕਰਤੀਆਂ। ਹੁਣ ਤਕਰੀਬਨ ਡੇਢ ਦੋ ਸਾਲ ਹੋ ਗਏ ਨੇ, ਇਹ ਸਾਰਾ ਕੁਛ ਉਸੇ ਤਰ੍ਹਾਂ ਹੀ ਚੱਲ ਰਿਹਾ ਵਾ। ਜ਼ੀਰੋ ਬਿੱਲ ਵੀ ਲੋਕਾਂ ਦੇ ਉਸੇ ਤਰ੍ਹਾਂ ਹੀ ਆ ਰਹੇ ਨੇ। ਜੋ ਕੋਈ ਗਰੰਟੀਆਂ ਰਹਿ ਗਈਆਂ ਵਾ, ਉਹ ਵੀ ਇਹ ਸਰਕਾਰ ਲੱਗਦਾ ਕਿ ਬਹੁਤ ਜਲਦੀ ਪੂਰੀਆਂ ਕਰੇਗੀ।